ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਤੇ ਸਭ ਤੋਂ ਪਹਿਲਾਂ ਆਪਣੀ YouTube family ਨੂੰ ਲੋਹੜੀ ਅਤੇ ਮਾਘੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਵਾਹਿਗੁਰੂ ਜੀ ਕਿਰਪਾ ਕਰਨ, ਇਹ ਲੋਹੜੀ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਸਪੈਸ਼ਲੀ ਦਿਲਜੀਤ ਗਿੱਲ ਵੀਰੇ ਤੇ ਰਾਜ ਭੱਟੀ ਜੀ ਨੂੰ ਵੀ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਕਿਉਂਕਿ ਤੁਸੀਂ ਮੇਰੇ ਨਾਲ ਲੰਬੇ ਟਾਈਮ ਤੋਂ ਜੁੜੇ ਹੋ ਤੇ ਡੇਲੀ ਆਪਣੇ ਵਲੌਗਸ ਦੇਖਦੇ ਹੋ, ਕਮੈਂਟਸ ਕਰਦੇ ਹੋ ਤੇ ਬਹੁਤ ਜ਼ਿਆਦਾ ਦਿਲੋਂ ਖੁਸ਼ੀ ਹੁੰਦੀ ਹੈ। ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ ਤੇ ਤੁਹਾਡਾ ਇੰਨਾ ਪਿਆਰ ਹੈ, ਤੁਸੀਂ ਬਹੁਤ ਜ਼ਿਆਦਾ ਸਪੈਸ਼ਲ ਹੋ ਮੇਰੇ ਲਈ। ਵਾਹਿਗੁਰੂ ਜੀ ਤੁਹਾਨੂੰ ਹਰ ਖੁਸ਼ੀ ਦੇਵੇ। ਤੇ ਹੋਰ ਵੀ ਜਿੰਨੇ ਨਵੇਂ ਵੀਵਰਸ ਆਪਣੇ ਜੁੜ ਰਹੇ ਆਪਣੇ ਨਾਲ ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ, ਤੁਸੀਂ ਇੰਨੀ ਸਪੋਰਟ ਕਰ ਰਹੇ ਹੋ ਜੀ। ਤੇ ਅੱਜ ਲੋਹੜੀ ਵਾਲੇ ਦਿਨ ਹੁੰਦਾ ਏ ਮੇਰੇ ਭਾਣਜੇ ਦਾ ਜਨਮ ਦਿਨ, ਅੰਮ੍ਰਿਤ ਦਾ ਜਨਮ ਦਿਨ। ਤੇ ਅੰਮ੍ਰਿਤ, ਤੈਨੂੰ ਤੇਰੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਤੇ ਹਮੇਸ਼ਾ ਖੁਸ਼ ਰਹਿ, ਚੜ੍ਹਦੀ ਕਲਾ 'ਚ ਰਹਿ, ਇਹੀ ਦੁਆ ਏ ਤੇਰੇ ਮਾਮੇ ਦੀ ਤੈਨੂੰ। ਤੇ ਖੂਬ ਤਰੱਕੀਆਂ ਕਰ, ਵਾਹਿਗੁਰੂ ਜੀ ਕਿਰਪਾ ਕਰਨ। Happy birthday Amrit, God bless you. ਤੇ 5 ਜਨਵਰੀ ਨੂੰ ਹੁੰਦਾ ਮੇਰੇ ਵੱਡੇ ਭਾਂਜੇ ਦਾ ਜਨਮ ਦਿਨ, ਉਹ ਯੂਕੇ ਹੈ, 1 ਸਾਲ ਹੋ ਚੁੱਕਿਆ ਉਹਨੂੰ, ਅੰਮ੍ਰਿਤ ਦੇ ਵੱਡੇ ਭਰਾ ਦਾ। ਤੇ ਲੋਹੜੀ ਵਾਲੇ ਦਿਨ ਹੁੰਦਾ ਏ ਅੰਮ੍ਰਿਤ ਦਾ। ਮੈਂ ਕਰ ਲਈ ਤਿਆਰੀ, ਦੀਦੀ ਘਰੇ ਜਾਣਾ ਸੀ ਤੇ ਮੈਂ ਤੇ ਸਤਵਿੰਦਰ ਨੇ, ਮੇਰੇ ਭਤੀਜੇ ਨੇ, ਤੇ ਨਾਲੇ ਦੀਦੀ ਨੂੰ ਲੋਹੜੀ ਦਾ ਮਿੱਠਾ ਦੇ ਕੇ ਆਵਾਂਗੇ ਤੇ ਨਾਲੇ ਆਪਾਂ ਅੰਮ੍ਰਿਤ ਦਾ Cake ਲੈ ਕੇ ਜਾਵਾਂਗੇ। ਤੇ ਹੁਣ 10:30 ਵਜੇ ਦਾ ਟਾਈਮ ਹੋ ਚੁੱਕਿਆ ਸਵੇਰ ਦਾ ਤੇ ਦਿਨ ਬਹੁਤ ਸੋਹਣਾ ਨਿਕਲਿਆ, ਦੇਖ ਸਕਦੇ ਹੋ ਤੁਸੀਂ। ਤੇ ਸਤਵਿੰਦਰ ਹੋ ਰਿਹਾ ਤਿਆਰ ਤੇ ਮੈਂ ਕਰ ਲਈ ਤਿਆਰੀ ਤੇ ਬਸ ਰੋਟੀ ਖਾ ਕੇ ਆਪਾਂ ਨਿਕਲ ਰਹੇ ਹਾਂ। ਆਪਣੇ ਸ਼ਹਿਰ ਜਾਵਾਂਗੇ, ਪਹਿਲੇ ਅੱਡੇ 'ਤੇ ਜਾਵਾਂਗੇ, ਫਿਰ ਸ਼ਹਿਰ ਜਾਵਾਂਗੇ ਆਪਣੇ, ਉੱਥੋਂ Cake ਲੈ ਕੇ ਫਿਰ ਦੀਦੀ ਘਰੇ ਜਾਵਾਂਗੇ। ਤੇ ਚਲੋ ਜੀ, ਫਿਰ ਆਪਾਂ ਚੱਲਦੇ ਹਾਂ, ਰੋਟੀ ਖਾ ਲਾਂ ਮੈਂ ਤੇ ਸਤਵਿੰਦਰ ਵੀ ਤਿਆਰ ਹੋ ਚੁੱਕਿਆ ਹੋਣਾ ਤੇ ਫਿਰ ਆਪਾਂ ਚੱਲਦੇ ਹਾਂ ਅੱਜ। ਤੇ ਮੈਂ ਇੱਧਰ ਆਇਆ ਸੀ ਵੀਡੀਓ ਬਣਾਉਣ, ਤੇ ਕਿਉਂਕਿ ਇੱਧਰ ਥੋੜ੍ਹੀ ਸ਼ਾਂਤੀ ਜਿਹੀ ਹੁੰਦੀ ਹੈ ਤੇ ਆਪਾਂ ਘਰੇ ਦਿਖਾਉਂਦੇ ਤੁਹਾਨੂੰ ਘਰ ਦਾ ਮਾਹੌਲ ਚਾਲ। ਲੋਮੀ ਓਏ ਲੋਮੀ। ਹਾਂਜੀ, ਤੇ ਉੱਦਣ ਮਿਸਤਰੀ ਆਇਆ ਸੀ ਨਾ, ਆਪਣੀ ਮਸ਼ੀਨ ਖਰਾਬ ਹੋ ਗਈ ਸੀ, ਵਾਸ਼ਿੰਗ ਮਸ਼ੀਨ, ਤੇ ਉੱਦਣ ਫੋਟੋ ਫੋਟੋ ਖਿੱਚ ਕੇ ਲੈ ਗਿਆ ਸੀ, ਜੋ ਉਹਦਾ ਪਾਰਟਸ ਆਉਣੇ ਸੀ, ਤੇ ਉਹੀ ਬਣਾਉਣ ਆਇਆ ਹੈ ਅੱਜ ਤੇ ਬਣਾ ਰਿਹਾ ਸੀ। ਤੇ ਸਤਵਿੰਦਰ ਜੀ ਕਰ ਰਿਹਾ ਤਿਆਰੀ। ਇੱਧਰ ਦੇਖੋ, ਰੋਮੀ ਆਪਣਾ ਆ ਗਿਆ। ਲੋਮਾ ਖੇਡੋ ਯਾਰ, ਆਪਾਂ ਚੱਲੇ ਆ ਕਿਤੇ, ਇਹਦਾ ਜੀ ਨਹੀਂ ਲੱਗਣਾ ਵਿਚਾਰੇ ਦਾ। ਤੇ ਨਾਲੇ ਆਪਣੀ ਵਾਸ਼ਿੰਗ ਮਸ਼ੀਨ ਬਣ ਚੁੱਕੀ ਹੈ, ਬਣਾ ਕੇ ਚਲੇ ਗਏ ਮਿਸਤਰੀ ਤੇ 1000 ਰੁਪਈਆ ਲੱਗ ਗਿਆ। ਥੋੜ੍ਹਾ ਸਮਾਨ ਜਿਹਾ ਪਿਆ ਏ ਕੋਈ ਅੰਦਰੋਂ ਜਿਹੜਾ ਘੁੰਮਣ ਵਾਲਾ ਹੁੰਦਾ, ਉਹ ਪਿਆ ਏ, ਕੁਛ ਲੈ ਕੇ ਆਏ ਸੀ ਤੇ ਬਣ ਗਈ ਫਾਈਨਲੀ।
ਤੇ ਲਓ ਜੀ, ਮੈਂ ਤੇ ਰੋਟੀ ਖਾ ਲਈ ਹੈ। ਅੱਜ ਕੜੀ ਚੌਲ ਸੀ ਤੇ ਦਹੀਂ ਹੀ ਤੇ ਪਨੀਰ ਦੀ ਭੁਰਜੀ ਥੋੜ੍ਹੀ ਜਿਹੀ ਤੇ ਰੋਟੀਆਂ, ਤੇ ਆਪਾਂ ਛਕ ਲਿਆ ਪ੍ਰਸ਼ਾਦਾ। ਤੇ ਬਸ ਫੁੱਫੜ ਜੀ ਨੇ ਵੀ ਜਾਣਾ ਸੀ ਪਲੀਏ, ਕੋਈ ਕੰਮ ਹੀ ਉਹਨਾਂ ਨੂੰ, ਸਾਡੇ ਨਾਲ ਹੀ ਚਲੇ ਜਾਣਗੇ ਤੇ ਉੱਧਰੋਂ ਬੱਸੇ ਇੱਧਰ ਆ ਜਾਣਗੇ ਤੇ ਮਹਿੰਗਾਪੁਰ ਅੱਡੇ 'ਤੇ, ਤੇ ਉਹ ਵੀ ਚੱਲੇ ਨਾਲ, ਉਹਨਾਂ ਨੂੰ ਵੇਟ ਕਰ ਰਹੇ ਆ, ਉਹ ਬਸ ਚੱਲੇ ਆਪਾਂ ਸਾਰੇ ਹੁਣ ਤਿੰਨੇ। ਤੇ ਹੁਣ ਆਪਾਂ ਜਾ ਰਹੇ ਹਾਂ ਸਤਵਿੰਦਰ, ਮੈਂ, ਫੁੱਫੜ ਜੀ, ਤੇ ਸਭ ਤੋਂ ਪਹਿਲਾਂ ਆਪਣੇ ਅੱਡੇ 'ਤੇ ਪਹੁੰਚਾਂਗੇ। ਤੇ ਇੱਧਰ ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਅੱਡੇ 'ਤੇ। ਇੱਥੇ ਸਤਵਿੰਦਰ ਦੇ ਡੈਡੀ ਦੀ ਖਰਾਦ ਦੀ ਦੁਕਾਨ ਹੈ ਤੇ ਸਾਡੀ ਦੁਕਾਨ ਦੇ ਲਾਗੇ ਹਲਵਾਈ ਦੀ ਦੁਕਾਨ ਹੈ। ਸਤਵਿੰਦਰ ਨੇ ਇੱਥੋਂ ਲੈ ਲਿਆ ਮਿੱਠਾ ਦੀਦੀ ਹੁਣਾਂ ਵਾਸਤੇ। ਤੇ ਲਓ ਜੀ, ਸਿੱਧਾ ਆਪਾਂ ਪਲੀਏ ਜਾ ਕੇ ਤੁਹਾਨੂੰ ਦਿਖਾਇਆ ਹੁਣ ਵੀਡੀਓ। ਤੇ ਇੱਥੇ ਸਤਵਿੰਦਰ ਤੇ ਫੁੱਫੜ ਜੀ ਨੇ ਨਾ ਟਰੈਕਟਰਾਂ ਵਾਲੀ ਦੁਕਾਨ ਤੋਂ ਕੋਈ ਸਮਾਨ ਪੁੱਛਣਾ ਸੀ ਤੇ ਤਾਂ ਕਰਕੇ ਰੁਕ ਗਏ ਸੀ, ਤੇ ਆਪਾਂ ਐਂਟਰੀ ਕਰ ਲਈ ਆਪਣੇ ਸ਼ਹਿਰ 'ਚ। ਤੇ ਬਾਕੀ ਫੁੱਫੜ ਜੀ ਨੂੰ ਥੋੜ੍ਹੇ ਬਹੁਤੇ ਕੰਮ ਹੈ, ਉਹਨਾਂ ਨੇ ਬੈਂਕ 'ਚ ਵੀ ਪੈਸੇ ਕਢਾਉਣੇ ਆ। ਤੇ ਇੱਧਰ ਆਪਾਂ ਬੈਂਕ 'ਚ ਆ ਚੁੱਕੇ ਹਾਂ ਤੇ ਬੈਂਕ 'ਚ ਬਹੁਤ ਜ਼ਿਆਦਾ ਭੀੜ ਸੀ। ਫੁੱਫੜ ਜੀ ਅੰਦਰ ਗਏ ਨੇ ਤੇ ਅਸੀਂ ਵੇਟ ਕਰਦੇ ਰਹੇ ਕਾਫੀ, ਇੱਕ ਘੰਟਾ ਲੱਗ ਗਿਆ ਇੱਥੇ ਹੀ, ਬਹੁਤ ਜ਼ਿਆਦਾ ਰਸ਼ ਸੀ ਅੱਜ। ਤੇ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਬਹੁਤਾ ਸਮਾਨ ਲੈਣਾ ਹੈ ਤੇ ਉਹਨਾਂ ਨੂੰ ਸਮਾਨ ਦਵਾ ਕੇ ਤੇ ਸਤਵਿੰਦਰ ਉਹਨਾਂ ਨੂੰ ਬੱਸ 'ਤੇ ਚੜ੍ਹਾ ਆਊਗਾ ਤੇ ਉਹ ਚਲੇ ਜਾਣਗੇ ਬੱਸ 'ਤੇ। ਤੇ ਅਸੀਂ ਫਿਰ ਦੀਦੀ ਘਰੇ ਵੀ ਜਾਣਾ Cake ਵਗੈਰਾ ਲੈ ਕੇ। ਤੇ ਇੱਧਰ ਅੰਮ੍ਰਿਤ ਤੇ ਦੀਦੀ ਵੀ ਆ ਚੁੱਕੇ ਸੀ ਸ਼ਹਿਰ ਦੇ ਵਿੱਚ। ਤੇ ਅੰਮ੍ਰਿਤ ਕਹਿੰਦਾ ਆਪਾਂ ਛੋਟੀ ਜਿਹੀ ਪਾਰਟੀ ਕਰਨੀ ਹੈ ਤੇ ਤੁਸੀਂ ਫ੍ਰੀ ਹੋ ਕੇ ਆ ਜਿਓ। ਤੇ ਆ ਨਾ ਖੇਤ ਦੇ ਚਾਰੇ ਪਾਸੇ ਬਾੜਾ ਕਰਨ ਵਾਸਤੇ ਪੁਰਾਣੀਆਂ ਸਾੜੀਆਂ ਦਾ ਕੱਪੜਾ ਤੇ ਬਾਣ ਲਿਆ ਏ। ਤੇ ਸਤਵਿੰਦਰ ਫੁੱਫੜ ਜੀ ਨੂੰ ਬੱਸੇ ਚੜ੍ਹਾਇਆ ਤੇ ਆਪਾਂ ਹੁਣ ਚੱਲਦੇ ਹਾਂ ਜੀ ਕੈਫੇ 'ਚ ਪਹੁੰਚ ਚੁੱਕੇ ਹਾਂ ਅਸੀਂ।
ਹਾਂਜੀ, ਮੁੰਡੇ ਦਾ ਜਨਮ ਦਿਨ ਹੈ ਅੱਜ ਤੇ ਆ ਚੁੱਕਿਆ, ਹੁਣ ਬਾਲਟੀ ਦਊਗਾ ਸਾਨੂੰ।
ਹਾਂ, ਮੈਨੂੰ ਚੱਕ ਲਿਆ ਹੋਇਆ।
ਅੰਮ੍ਰਿਤ, ਕੀ ਖਵਾ ਰਿਹਾ ਫਿਰ?
ਉਹ ਦੇਖ, ਫੋਟੋ ਦੇਖ ਰਿਹਾ, ਪੜ੍ਹਨਾ ਨਹੀਂ ਆਉਂਦਾ।
ਦੇਖ ਰਿਹਾ ਯਾਰ, ਫੋਟੋ ਦੇਖ ਰਿਹਾ।
ਇਹ ਗਿਆਨੀ ਸਿੰਘ ਆ ਗਏ।
ਸਾਲਿਆ ਮੈਂ ਵੀ ਨਹੀਂ ਪੜ੍ਹ ਲਈਦਾ ਇੰਨਾ ਤੇ ਇਹ ਚ ਉਹ ਦੇਖ ਯਾਰ।
ਕੀ?
ਤੇ ਅੰਮ੍ਰਿਤ ਸੀ, ਅੰਮ੍ਰਿਤ ਦਾ ਇੱਕ ਫਰੈਂਡ ਹੀ ਤੇ ਸਤਵਿੰਦਰ ਤੇ ਮੈਂ ਹੀ, ਅਸੀਂ ਚਾਰ ਜਣੇ ਹੀ ਆ।
ਮੈਂ ਕਿਹਾ ਇਹ ਲਿਆਂਦਾ ਇਹ ਸਾਲਾ ਉੱਧਰ ਉੱਧਰ ਜਾ ਕੇ ਤੇ ਮੈਨੂੰ ਕਹਿੰਦੇ ਇੱਧਰ ਲੈ ਆਇਆ, ਇਹ ਸਾਲਾ ਉੱਧਰ ਲੈ ਆਇਆ।
ਤੇ ਅੰਮ੍ਰਿਤ ਸਾਨੂੰ ਪਾਰਟੀ ਦਊਗਾ ਤੇ ਇਹਨੇ ਤਿੰਨ ਚਾਰ ਆਈਟਮਾਂ ਔਡਰ ਕਰ ਲਈਆਂ ਏ ਤੇ ਵੇਟ ਕਰ ਰਹੇ ਹਾਂ ਅਸੀਂ।
ਮੈਂ ਕਿਹਾ ਪਿੱਛੇ ਪਿੱਛੇ ਚੱਲਦੇ ਮੁੜ ਕੇ ਇਹ ਲੈ ਆਇਆ। ਸਾਲਾ ਆਪਣਾ ਪੱਲੇ ਘੁਮਾ ਦੇਣਾ ਇੱਦਾਂ ਹੀ ਇਹਨੇ ਸਾਰਾ ਦਿਨ ਚੱਲਣਾ ਹੁੰਦਾ।
ਤੇ ਫਿਰ ਖਾ ਪੀ ਕੇ ਫਿਰ ਜਾਂਦੇ ਹਾਂ ਦੀਦੀ ਘਰੇ Cake ਲੈ ਕੇ ਪਹਿਲੇ।
ਹਜੇ ਮੰਮੀ ਦਾ ਫੋਨ ਨਹੀਂ ਆਇਆ ਸਵੇਰ ਦਾ। ਦੇਖਦੇ ਯਾਰ ਬੜੇ ਸਾਲੇ
ਤੇ ਹੁਣ ਅਸੀਂ Cake ਦੀ ਦੁਕਾਨ 'ਤੇ ਆ ਚੁੱਕੇ ਹਾਂ ਤੇ ਇੱਥੇ Cake ਵਗੈਰਾ ਪੈਕ ਕਰਵਾ ਕੇ ਤੇ ਦੀਦੀ ਘਰੇ ਪਹੁੰਚਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਦੀਦੀ ਘਰੇ ਆ ਚੁੱਕੇ ਸੀ ਤੇ 3 ਕੁ ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਇੱਧਰ ਆਪਾਂ ਸਾਰੇ ਬਾਹਰ ਘੁੰਮ ਰਹੇ ਹਾਂ।
ਓਏ ਬਰਥਡੇ ਬॉय, ਬਰਥਡੇ ਬॉय
ਇਹਦਾ ਬਰਥਡੇ ਵਿਸ਼ ਕਰ ਦਿਓ ਜੀ ਸਾਰੇ ਜਣੇ ਮੁੰਡੇ ਨੂੰ।
ਡੋਲੇ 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 ਹੀ ਆ, ਡੋਲੇ ਹੀ ਆ, ਕੀ ਆ, ਕੀ ਆ, ਫੜਕਣੇ ਆ, ਫੜਕਣੇ ਆ, ਡੋਲੇ ਹੀ ਆ, ਡੋਲੇ ਹੀ ਆ।
ਆਕੜਨ ਦਿਆ ਯਾਰ।
ਬੰਦਾ ਥੱਲੇ ਪਾਉਣਾ ਹੀ ਅੱਜ।
ਹੈ ਸਿਰ ਲਈ।
ਅੰਮੋ, ਜਦੋਂ Cake ਖੋਲੇਗਾ ਨਾ, ਇੱਕ ਸਰਪ੍ਰਾਈਜ਼ ਮਿਲਣਾ ਸੀ।
ਪਤਾ ਮੈਨੂੰ ਉੱਤੇ ਕੀ ਲਿਖਿਆ ਈ ਓਏ?
ਹਾਂ, ਕੀ ਕੀ ਲਿਖਵਾਇਆ?
ਅੰਮ੍ਰਿਤ ਸਿਰਲਾ।
ਅੰਮ੍ਰਿਤ ਸਿਰਲਾ।
ਸਿਰਲਾ ਲਿਖਵਾਇਆ ਇਹਨੇ।
ਨਹੀਂ ਕੋਈ ਗੱਲ।
ਸਿਰਲਾ ਕਹਿ ਕੇ ਇਹਨੂੰ ਚੜਾਓ, ਬਹੁਤ ਚਿੜਦਾ ਹੈ।
ਕੀ ਨਵਾਂ ਐਪ ਖੋਲਿਆ ਅੰਮਾ? ਨਵਾਂ ਐਪ ਕੀ ਖੋਲਿਆ?
ਅਰੇ ਇਹਨੂੰ ਕਹਿੰਦੇ ਨਵਾਂ ਐਪ ਖੋਲਿਆ।
ਅਸੀਂ ਘੁੰਮ ਰਹੇ ਇੱਧਰ, ਅੰਮ੍ਰਿਤ ਤੇ ਉਹਦਾ ਫਰੈਂਡ ਰਮਾਕਾਂਤ ਤੇ ਸਤਵਿੰਦਰ। ਬਸ ਥੋੜ੍ਹੀ ਦੇਰ ਤੱਕ ਅਸੀਂ ਚੱਲ ਜਾਣਾ। ਹੁਣ ਦੀਦੀ ਵਾਜਾਂ ਮਾਰਨ ਦੀ, ਕਹਿੰਦੇ ਰੋਟੀ ਖਾ ਲਓ, ਤੇ Cake ਵਗੈਰਾ ਕੱਟ ਕੇ ਫਿਰ ਚੱਲ ਜਾਣਾ ਸੀ ਘਰੇ। ਸਤਵਿੰਦਰ ਨੂੰ ਕੰਮ ਹੈ ਨਾ, ਉਹਨੇ ਟਰਾਲੀ ਟਰੂਲੀ ਲੈ ਕੇ ਜਾਣੀ ਹੈ, ਮਿੱਲ 'ਚ ਗੰਨਾ ਲੈ ਕੇ ਜਾਣਾ। ਤੇ ਹੁਣ ਅਸੀਂ ਨਾ Cake ਵਗੈਰਾ ਕੱਟ ਕੇ ਤੇ ਚੱਲੇ ਘਰ ਨੂੰ। ਤੇ ਦੀਦੀ ਜੀ ਤੇ ਮਾਸੀ ਜੀ ਨੇ ਅੰਮ੍ਰਿਤ ਦੀ ਦਾਦੀ ਤੇ ਮੰਮੀ ਫੋਟੋ ਵਗੈਰਾ ਖਿਚਾ ਰਹੇ ਤੇ ਅੰਮ੍ਰਿਤ ਦਾ ਫਰੈਂਡ ਹੈ। ਤੇ ਲਓ ਜੀ, Cake ਕੱਟ ਲਿਆ ਸੀ, ਪਰ ਦੋਸਤੋ ਇੱਕ ਨਾ ਬਹੁਤ ਗੜਬੜ ਹੋ ਗਈ। ਮੇਰੇ ਮੋਬਾਇਲ ਨੇ ਨਾ ਸਾਰੀ ਵੀਡੀਓ ਬਣਾਈ ਸੀ ਅੰਮ੍ਰਿਤ ਦੀ Cake ਕਟਿੰਗ ਦੀ, ਤੇ ਮੇਰੀਆਂ ਵੀ ਵਿੱਚ ਫੋਟੋਆਂ ਸੀ ਉਹਦੇ ਨਾਲ ਅਤੇ ਵੀਡੀਓ ਵੀ ਸੀ, ਪਰ ਪਤਾ ਨਹੀਂ ਕੀ ਫੋਨ ਨੂੰ ਗੜਬੜ ਹੋ ਗਈ ਅਤੇ ਸਭ ਕੁਛ ਸੇਵ ਹੀ ਨਹੀਂ ਹੋ ਪਾਇਆ। ਅਤੇ ਮੈਨੂੰ ਬਹੁਤ ਪਛਤਾਵਾ ਹੋਣ ਡਿਆ ਹੈ ਕਿ ਮੇਰੀ ਕੋਈ ਫੋਟੋ ਨਹੀਂ ਆਈ ਅੰਮ੍ਰਿਤ ਨਾਲ Cake ਕਟਿੰਗ ਦੀ ਅਤੇ ਨਾ ਵੀਡੀਓ ਆਈ ਹੈ। ਅਤੇ ਪਰ ਫਿਰ ਬਾਅਦ 'ਚ ਮੈਂ ਫੋਟੋ ਹੀ ਖਿੱਚ ਕੇ ਪਾ ਦਿੱਤੀਆਂ, ਅਪਲੋਡ ਕਰ ਦਿੱਤੀਆਂ। ਅਤੇ ਇੱਧਰ ਮਾਸੀ ਜੀ ਫਿਰ ਸਾਨੂੰ Cake ਵਗੈਰਾ ਪਾ ਰਹੇ ਸੀ, ਨਾਲੇ ਮਿੱਠਾ ਦੇ ਰਹੇ ਸੀ। ਅਤੇ ਦੀਦੀ ਕਹਿੰਦੀ ਵੀ ਚਲੋ Cake ਵਗੈਰਾ ਕੱਟ ਕੇ ਅਤੇ ਚਾਹ ਪੀ ਕੇ ਫਿਰ ਚਲੇ ਜਿਓ। ਸਤਵਿੰਦਰ ਨੂੰ ਕੰਮ ਹੀ ਨਾ ਥੋੜ੍ਹਾ, ਅਤੇ ਮੈਂ ਵੀ ਜਾ ਕੇ ਫਿਰ ਦੇਖਣਾ ਹੈ ਆਪਣਾ ਕੰਮ ਕਾਰ ਥੋੜ੍ਹੇ ਬਹੁਤੇ ਡੰਗਰਾਂ ਡੁੰਗਰਾਂ ਨੂੰ। ਅਤੇ ਲਓ ਜੀ, ਹੁਣ ਆਪਾਂ Cake ਵਗੈਰਾ ਕੱਟ ਕੇ ਅੰਮ੍ਰਿਤ ਦਾ ਅਤੇ ਘਰੇ ਜਾਣ ਦੀ ਵਾਪਸੀ ਕਰ ਰਹੇ ਹਾਂ। ਅਤੇ ਥੋੜ੍ਹਾ ਜਿਹਾ ਤੁਹਾਨੂੰ ਵਿਊ ਦਿਖਾਉਂਦੇ ਹਾਂ। ਇੱਧਰ ਵੀ ਪੰਜਾਬੀਆਂ ਦੇ ਪਿੰਡ ਆ ਕਾਫੀ, ਅਤੇ ਪਹੁੰਚ ਜਾਣਾ ਅਸੀਂ ਥੋੜ੍ਹੀ ਦੇਰ ਤੱਕ, ਕਿਉਂਕਿ ਮੋਟਰਸਾਈਕਲ 'ਤੇ 20-25 ਮਿੰਟ ਲੱਗਦੇ ਆ ਸਾਨੂੰ ਇੱਥੋਂ ਜਾਣ 'ਤੇ। ਅਤੇ ਆਪਾਂ ਘਰੇ ਆ ਚੁੱਕੇ ਹਾਂ ਜੀ, 5 ਵੱਜ ਚੁੱਕੇ ਨੇ ਹੁਣ। ਅਤੇ ਹੁਣ ਦੇਖਦੇ ਹਾਂ ਆਪਣੇ ਡੰਗਰ ਯਾਰ ਇੱਦਾਂ ਹੀ ਭੁੱਖੇ ਭਾਣੇ ਖਲੋਤੇ ਆ ਵਿਚਾਰੇ, ਅਤੇ ਹੁਣ ਪੱਠੇ ਕੁਤਰ ਕੇ ਪਾਉਣਾ ਫਿਰ ਮੈਂ।
ਤੇ ਹਾਂਜੀ, ਆ ਇੰਨਾ ਬੜਾ ਆਪਾਂ ਵੀਰ ਜੀ ਨੇ ਲੈ ਕੇ ਦਿੱਤਾ ਸਾਨੂੰ ਲੋਹੜੀ ਦਾ ਸਮਾਨ ਆ। ਗੱਚਕਾਂ ਏ, 2, 3, 4 ਗੱਚਕਾਂ ਏ ਦੇ ਪੈਕਟ ਤੇ ਰਿਓੜੀਆਂ ਏ ਤੇ ਪੇਠੇ ਵੀ ਏ ਤੇ ਆਹ ਮੂੰਗਫਲੀ ਏ। ਤੇ ਰਾਤ ਨੂੰ ਕਰਾਂਗੇ ਲੋਹੜੀ ਸੈਲੀਬ੍ਰੇਟ।
ਸੋ ਫਾਈਨਲੀ ਹੁਣ ਘਰ ਆ ਚੁੱਕੇ ਹਾਂ, 5 ਵੱਜ ਗਏ ਆ ਹੁਣ ਦੇ 5:15, 5:30 ਹੋਣ ਵਾਲੇ ਆ ਅਤੇ ਬਹੁਤ ਲੇਟ ਹੋ ਗਏ ਕਰਦੇ ਕਰਦੇ। ਅਤੇ ਘਰੇ ਆਇਆ ਅਤੇ ਅਜੇ ਡੰਗਰ ਵਿਚਾਰੇ ਇੱਦਾਂ ਹੀ ਭੁੱਖੇ ਤਿਹਾਏ ਬੱਝੇ ਹੀ ਬਾਹਰ ਹੀ, ਅਤੇ ਮੈਨੂੰ ਬੜਾ ਲੱਗਣ ਦਿਆ। ਮੈਂ ਛੇਤੀ ਛੇਤੀ ਆ ਕੇ ਨਾ ਥੋੜ੍ਹੇ ਜਿਹੇ ਪੱਠੇ ਪਏ ਸੀ, ਮੈਂ ਕਿਹਾ ਚਲੋ ਇਹੀ ਓਨਾ ਚਿਰ ਪਾਵਾਂ, ਹੁਣ ਕੁਤਰ ਕੇ ਪਾ ਦਿੰਦਾ। ਡੈਡੀ ਜੀ ਕੋਲ ਫਿਰ ਇੰਜਣ ਚੱਲਦਾ ਨਹੀਂ, ਉਹਨਾਂ ਨੇ ਹਰਾ ਹੁਰਾ 'ਤੇ ਵੱਢਤਾ ਸੀ ਬਰਸੀਨ ਵਗੈਰਾ। ਅਤੇ ਹੁਣ ਛੇਤੀ ਛੇਤੀ ਅਜੇ ਕੱਪੜੇ ਵੀ ਨਹੀਂ ਲਾਏ, ਮੈਂ ਆ ਕੇ ਛੇਤੀ ਛੇਤੀ ਡੰਗਰਾਂ ਨੂੰ ਬੰਨ੍ਹਿਆ। ਜਿਹੜੇ ਥੋੜ੍ਹੇ ਜਿਹੇ ਮੈਂ ਕਿਹਾ ਹੈਗੇ ਖਾਣਗੇ ਓਨਾ ਚਿਰ, ਸਵੇਰ ਦੇ ਥੋੜ੍ਹੇ ਜਿਹੇ ਪਏ ਸੀ ਪੱਠੇ, ਅਤੇ ਹੁਣ ਤਾਜ਼ੇ ਕੁਤਰ ਕੇ ਪਾਉਂਦਾ ਵਿਚਾਰੀਆਂ ਨੂੰ, ਹੁਣ ਰਾਤ ਭਰ ਖਾਂਦੀਆਂ ਰਹਿਣਗੀਆਂ। ਅਤੇ ਕਿਤੇ ਜਾਣਾ ਕੀ ਹੁੰਦਾ ਏ, ਪਿੱਛੇ ਇੰਨਾ ਕੰਮ ਹੋ ਜਾਂਦਾ, ਲੇਟ ਹੀ ਹੋ ਗਏ ਅਸੀਂ। ਆਹ ਵੇਖੋ ਆਪਣਾ ਰੋਮੀ ਵੀ ਵਿਚਾਰਾ ਆ ਗਿਆ ਦੇਖ ਕੇ। ਲੋਮਾ ਲੱਭਾ ਨਹੀਂ ਸੀ ਮੈਂ ਸਵੇਰ ਤੋਂ, ਹੈਂ ਲੱਭਦਾ ਹੋਣਾ ਵਿਚਾਰਾ।
ਉੱਤੋਂ ਇੰਨਾ ਮੂਡ ਜਿਹਾ ਖਰਾਬ ਹੋ ਗਿਆ ਏ। ਮੈਂ ਉੱਥੇ ਅੰਮ੍ਰਿਤ ਦਾ Cake ਵਗੈਰਾ ਜਦੋਂ ਕੱਟ ਰਹੇ ਸੀ ਉਦੋਂ ਵੀਡੀਓ ਬਣਾਈ ਸੀ, ਉਹ ਪਤਾ ਨਹੀਂ ਕੀ ਫੋਨ ਨੂੰ ਬਿਮਾਰੀ ਪੈ ਗਈ ਵਿੱਚ, ਪਿਛਲੇ ਕੈਮਰੇ ਤੋਂ ਵੀਡੀਓ ਸੇਵ ਹੀ ਨਹੀਂ ਹੋ ਰਹੀ ਹੈ। ਪੂਰੀ ਬਣਦੀ ਰਹੀ, ਬਣਦੀ ਰਹੀ ਦੋ ਤਿੰਨ ਟਾਈਮ, ਨਾ ਮੇਰੀਆਂ ਵਿੱਚ ਵੀਡੀਓ ਸੇਵ ਹੋ ਪਾਈ ਅਤੇ ਨਾ ਫੋਟੋਆਂ ਕਲਿੱਕ ਹੋ ਪਾਈਆਂ, ਉੱਥੇ ਹੋਈਆਂ ਹੀ ਨਹੀਂ, ਇੰਨਾ ਧੋਖਾ ਦੇ ਗਿਆ ਫੋਨ। ਬਾਕੀ ਸਭ ਪੂਰੀ ਵਧੀਆ ਬਣ ਗਈ ਵੀਡੀਓ। ਜਦੋਂ Cake ਕਟਿੰਗ ਕਰ ਰਹੇ ਸੀ, ਮੈਂ ਆਪਣੇ ਫੋਨ ਤੋਂ ਬਣਵਾ ਰਿਹਾ ਸੀ ਵੀਡੀਓ ਅਤੇ ਬਿਲਕੁਲ ਸੇਵ ਨਹੀਂ ਹੋਈ। ਬਾਅਦ 'ਚ ਦੋ ਤਿੰਨ ਵਾਰੀ ਫੇਰ ਬਣਾਈ, ਫੇਰ ਨਹੀਂ ਹੋਈ। ਅਤੇ ਚਲੋ ਜੀ, ਮੈਂ ਕੁਤਰ ਲਾਂ ਪੱਠੇ, ਬਹੁਤ ਕੰਮ ਹੈ ਮੇਰਾ ਹੁਣ ਬਸ। ਅਤੇ ਬਾਕੀ ਦਿਨ ਠੀਕ ਨਿਕਲਿਆ ਆਪਣਾ। ਇਸ ਦੇ ਨਾਲ ਹੀ ਕਰਦੇ ਹਾਂ ਵਲੌਗ ਨੂੰ ਇੱਥੇ ਸਮਾਪਤ ਜੀ। ਵਲੌਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇੱਕ ਵਾਰੀ ਫੇਰ ਸਾਰਿਆਂ ਨੂੰ Happy Lohri, ਇੰਜੋਏ ਕਰੋ ਦੋਸਤੋ। ਠੀਕ ਹੈ ਜੀ, ਫਿਰ ਮੈਂ ਕਰ ਲਾਂ ਆਪਣੇ ਕੰਮਕਾਰ, ਕੱਪੜੇ ਲਾ ਲਾਂ ਹੁਣ ਯਾਰ। ਤੇ ਡੰਗਰ ਓਨੇ ਕੁ ਪੱਠੇ ਵਿਚਾਰੇ ਖਾਣ ਲੱਗ ਗਏ, ਫਿਰ ਤਾਜ਼ੇ ਤਾਜ਼ੇ ਕੁਤਰ ਕੇ ਪਾਵਾਂ ਉਹਨਾਂ ਨੂੰ। ਬਹੁਤ ਕੰਮ ਹੈ ਮੇਰਾ ਹੁਣ।